ਸੋ ਦੋਸਤੋ, ਇਸ ਵਕਤ ਤੁਹਾਨੂੰ ਉਹ ਬੱਚੀ ਵਿਖਾਉਣ ਲੱਗੇ ਆ ਜਿਹੜੇ ਆਪਣੀ ਗੋਲਕ ਲੈ ਕੇ ਆਈ ਸੀ। ਉਹ ਛੋਟੀ ਜੀ ਬੱਚੀ, ਹੁਣ ਉਹ ਬੱਚੀ ਵੱਡੀ ਹੋ ਗਈ ਹੈ। ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਸਿੰਘੂ ਬਾਰਡਰ ਦੇ ਉੱਤੇ, ਇਹ ਛੋਟੀ ਜਿਹੀ ਹੋਇਆ ਕਰਦੀ ਸੀ, ਆਪਣੀ ਗੋਲਕ ਲੈ ਕੇ ਆਈ ਤੇ ਆਪਣੀ ਸੇਵਿੰਗਸ ਜਿਹੜੀਆਂ ਨੇ ਇਹ ਡੋਨੇਟ ਕੀਤੀ ਸੀਗੀਆਂ ਕਿਸਾਨਾਂ ਦੀਆਂ ਜਾਨਾਂ ਬਚਾਉਣ ਵਾਸਤੇ। ਤੇ ਆ ਦੇਖੋ, ਅੱਜ ਫੇਰ ਲੈ ਕੇ ਆਏ ਹੋ?
ਨਹੀਂ, ਇਹ ਗੋਲਕ ਸਾਡੇ ਕੋਲ ਸਾਂਭ ਕੇ ਰੱਖੀ ਹੋਈ ਹੈ।
ਅੱਛਾ ਅੱਛਾ, ਸਾਂਭ ਕੇ ਰੱਖੀ ਹੋਈ ਹੈ।
ਹੋਈ ਹੈ ਦੁਬਾਰਾ ਜੀ।
ਅੱਛਾ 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 ਜੀ। ਤੇ ਬੇਟਾ, ਹੁਣ ਹੁਣ ਗੋਲਕ ਤਾਂ ਤੇਰੀ ਉਨੀ ਕੁ ਹੈ, ਪਰ ਤੂੰ ਵੱਡੀ ਹੋ ਗਈ ਤੇ ਤੇਰਾ ਜਜ਼ਬਾ ਵੀ ਵੱਡਾ ਹੋ ਗਿਆ। ਤੇ ਕਿੱਦਾਂ ਵੇਖ ਰਹੇ ਹੋ, ਹੁਣ ਇੱਕ ਵਾਰੀ ਫੇਰ ਭੀੜ ਪਈ ਹੈ ਪੰਜਾਬ ਦੇ?
ਜੀ ਅੱਜ ਵੀ ਅੱਜ ਵੀ ਲੁਧਿਆਣੇ ਤੋਂ ਮੀਂਹ ਪੈਂਦੇ ਦੇ ਵਿੱਚ ਮੈਡੀਸਨ ਲੈ ਕੇ ਸਾਡੇ ਕੋਲ ਇੱਥੇ ਪਹੁੰਚੇ ਆ ਜੀ।
ਅੱਛਾ ਜੀ।
ਬਹੁਤ ਤਕੜੇ ਜਿਗਰੇ ਇਹਨਾਂ ਦੇ ਪਰਿਵਾਰ, ਬਹੁਤ ਵਧੀਆ ਪਰਿਵਾਰ ਔਰ ਬਹੁਤ ਹੈਲਪਫੁਲ ਪਰਿਵਾਰ ਹੈ ਜੀ।
ਤੇ ਸੇਜਲ, ਹੁਣ ਪੜ੍ਹ ਪੜ੍ਹ ਕੀ ਰਹੇ ਹੋ ਤੁਸੀਂ?
ਮੈਂ ninth Class 'ਚ ਹਾਂ।
ਆਪਣਾ ਜਿਹੜਾ ਕੰਮਕਾਰ ਛੱਡ ਕੇ, ਪੜ੍ਹਾਈ ਛੱਡ ਕੇ ਇੱਧਰ ਆਏ ਹੋ ਸੇਵਾ ਕਰਨ।
ਹਾਂਜੀ, ਮੈਂ ਚਾਹੁੰਦੀ ਹਾਂ ਮੇਰੇ ਵਰਗੇ ਬੱਚੇ ਵੀ ਇੱਦਾਂ ਆਉਣ, ਹੈ ਨਾ, ਸੇਵਾ ਕਰਨ ਜਿੰਨਾ ਹੋ ਸਕਦਾ ਆ, ਹੈ ਨਾ, ਕਿਉਂਕਿ ਔਖੇ ਟਾਈਮ 'ਚ ਇੱਕ ਦੂਜੇ ਦਾ ਸਾਥ ਦੇਈਦਾ ਹੁੰਦਾ, ਔਖੇ ਟਾਈਮ 'ਚ ਇੱਕ ਦੂਜੇ ਦੇ ਨਾਲ ਖੜ੍ਹੀਦਾ ਹੁੰਦਾ, ਕਿਉਂਕਿ ਨਾਲ ਖੜ੍ਹ ਜਾਵੇ ਨਾ ਕੋਈ, ਉਹੀ ਬਹੁਤ ਵੱਡੀ ਗੱਲ ਹੁੰਦੀ ਆ।
ਸੋ ਸੰਗਤ ਬਹੁਤ ਸਾਥ ਦੇ ਰਹੀ ਹੈ। ਉਹ ਵੱਖਰੀ ਗੱਲ ਹੈ ਕਿ ਆਪਣੇ ਸਿੱਖਾਂ ਦੇ ਤੇ ਆਪਣੇ ਪੰਜਾਬੀਆਂ ਦੇ ਕੋਲ ਮਾਇਆ ਵੀ ਖੁੱਲੀ ਹੈ ਤੇ ਜਿਗਰੇ ਵੀ ਖੁੱਲੇ ਹੈ। ਮਾਇਆ ਖੁੱਲੀ ਹੋਏ ਤਾਂ ਜਿਗਰਾ ਖੁੱਲਾ ਨਾ ਹੋਏ ਲਾਣ ਦਾ, ਤਾਂ ਵੀ ਸੇਵਾ ਨਹੀਂ ਹੁੰਦੀ। ਤੇ ਪੰਜਾਬੀਆਂ ਦੇ ਜਿਗਰੇ ਵੀ ਖੁੱਲੇ ਹੈ ਤੇ ਸੇਵਾ ਲਾਣ ਦੇ ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਦੀ ਲਾਈਨ ਨਹੀਂ ਮੁੱਕ ਰਹੀ।
ਬਿਲਕੁਲ।
ਸੋ ਇਹ ਬਹੁਤ ਵੱਡੇ ਜਿਗਰੇ ਆ।
ਬਿਲਕੁਲ ਜੀ, ਗੁਰਬਾਣੀ ਦਾ ਫਰਮਾਨ ਹੈ ਕਿ ਤਿਚਰ ਮੂਲ ਨਾ ਥੁਣੀ ਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਤਨ ਮਾਲ।
ਮਲੇਰੀਆ, ਡੇਂਗੂ, ਹੈਜੇ ਵਰਗੀਆਂ ਬਿਮਾਰੀਆਂ ਫੈਲਣ ਦਾ ਖਤਰਾ ਆ। ਨਾਲ ਹੀ ਸਾਡੇ ਵੈਟਰਨਰੀ ਡਾਕਟਰ ਵੀ ਆ ਜਿਹੜੇ ਕਿ ਪਸ਼ੂਆਂ ਦਾ ਵੀ ਇਲਾਜ ਕਰਨਗੇ। ਉਹ ਸਾਡੇ ਅੱਠ ਡਾਕਟਰ ਆ, ਇਹਨਾਂ ਦੇ ਹੈੱਡ ਸਾਡੇ ਹੈਗੇ ਆ ਡਾਕਟਰ ਸੁਰਿੰਦਰ ਜੀ। ਸੋ ਸਾਧ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਵੀ ਜੇ ਕਿਸੇ ਨੂੰ ਵੀ ਆਪਣੇ ਏਰੀਆ ਦੇ ਵਿੱਚ ਕਿਤੇ ਵੀ ਲੋੜ ਪੈਂਦੀ ਆ ਮੈਡੀਕਲ ਕੈਂਪ ਦੀ, ਪਸ਼ੂਆਂ ਦੀਆਂ ਦਵਾਈਆਂ ਦੀ ਕਿਤੇ ਵੀ ਲੋੜ ਪੈਂਦੀ ਆ, ਸਾਡੇ ਨਾਲ ਸੰਪਰਕ ਕਰ ਸਕਦਾ ਆ। ਚੁਰਾਨਵੇਂ ਚੌਂਹਠ ਪੰਤਾਲੀ ਬਾਹਠ ਸਤਾਰਾਂ ਸਾਡੇ ਹਸਪੀਟਲ ਦਾ ਨੰਬਰ ਆ। ਅ, ਡਾਕਟਰ ਸਾਹਿਬ ਦਾ ਨੰਬਰ ਆ ਅਠਾਨਵੇਂ ਇੱਕ ਬਵੰਜਾ ਇਕੱਤੀ ਸੱਤ ਪੰਜਾਹ ਜੀ। ਦੂਸਰਾ ਨੰਬਰ ਹੈਗਾ ਚੁਰਾਸੀ ਦੋ ਸੌ ਬਹੱਤਰ ਅੱਸੀ ਅੱਸੀ ਇੱਕ ਦੇ ਉੱਤੇ ਤੁਸੀਂ ਰਾਬਤਾ ਕਾਇਮ ਕਰ ਸਕਦੇ ਆ। ਸਾਡਾ ਹੈਲਪਲਾਈਨ ਨੰਬਰ ਵੀ ਆ, ਲਾਈਫ ਕੇਅਰ ਫਾਊਂਡੇਸ਼ਨ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਉਹਨੂੰ ਵੀ ਅ, ਉਹਦੇ ਤੇ ਵੀ ਰਾਬਤਾ ਕਾਇਮ ਕਰ ਸਕਦੇ ਆ।